ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਨੇੜੇ ਪੁਲਿਸ ਚੌਂਕੀ ਦੇ ਕੋਲ ਸੋਨੂ ਚੱਕ ਕਰਿਆਨਾ ਸਟੋਰ ਅਤੇ ਉਸ ਦੇ ਘਰ ਨੂੰ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਦੇ ਕਾਰਨ ਦੁਕਾਨ ਦੇ ਉੱਪਰ ਬਣਿਆ ਮਕਾਨ ਵੀ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਿਆ। ਫਿਲਹਾਲ ਇਸ ਅੱਗ ਲੱਗਣ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਪੀੜਤ ਦੁਕਾਨਦਾਰ ਦਾ ਘਰ ਅਤੇ ਦੁਕਾਨ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ ਹਨ। ਉੱਥੇ ਹੀ ਰਾਹਗੀਰਾਂ ਨੇ ਦੱਸਿਆ ਕਿ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਘੰਟਾ ਲੇਟ ਪਹੁੰਚੀ, ਜਿਸ ਦੇ ਕਾਰਨ ਅੱਗ ਤੇ ਕਾਫੀ ਦੇਰ ਬਾਅਦ ਕੰਟਰੋਲ ਪਾਇਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਸਮੇਂ ਸਿਰ ਆ ਜਾਂਦੀ ਤਾਂ ਹੋ ਸਕਦਾ ਸੀ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ। ਫਿਲਹਾਲ ਪੀੜਤ ਪਰਿਵਾਰ ਦੇ ਵੱਲੋਂ ਇਸ ਸੰਬੰਧੀ ਕੋਈ ਵੀ ਅਜੇ ਤੱਕ ਕੁਝ ਵੀ ਬਿਆਨ ਆਪਣਾ ਨਹੀਂ ਦਿੱਤਾ ਗਿਆ ਹੈ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ ਸਵਾ ਕੁ ਛੇ ਵਜੇ ਇੱਕੋ ਦਮ ਪਟਾਕਾ ਜਿਹਾ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ। ਤੇ ਦੋ ਤਿੰਨ ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਖੜਕਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੀ ਜੀ।
ਕੀ ਨਾਮ ਦੁਕਾਨ ਦਾ ਜੀ? ਜਿਹਨਾਂ ਨੂੰ ਅੱਗ ਲੱਗੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਇਹ ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਪਹਿਲੋਂ ਮੁੜ ਕੇ?
ਤੇ ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਉਡੀਕ ਉਡੀਕ ਕੇ ਜੀ।
ਉਦੋਂ ਤੱਕ ਨੁਕਸਾਨ ਹੋ ਗਿਆ ਜੀ?
ਤਕਰੀਬਨ ਹੋ ਹੀ ਗਿਆ ਸੀ।
Aone punjabi tv ਦੇ ਲਈ ਤਰਨਤਾਰਨ ਤੋਂ ਸਾਗਰ ਅਰੋੜਾ ਦੀ ਖਾਸ ਰਿਪੋਰਟ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਨੇੜੇ ਪੁਲਿਸ ਚੌਂਕੀ ਦੇ ਕੋਲ ਸੋਨੂ ਚੱਕ ਕਰਿਆਨਾ ਸਟੋਰ ਅਤੇ ਉਸ ਦੇ ਘਰ ਨੂੰ ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਦੇ ਕਾਰਨ ਦੁਕਾਨ ਦੇ ਉੱਪਰ ਬਣਿਆ ਮਕਾਨ ਵੀ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਿਆ। ਫਿਲਹਾਲ ਇਸ ਅੱਗ ਲੱਗਣ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਪੀੜਤ ਦੁਕਾਨਦਾਰ ਦਾ ਘਰ ਅਤੇ ਦੁਕਾਨ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ ਹਨ। ਉੱਥੇ ਹੀ ਰਾਹਗੀਰਾਂ ਨੇ ਦੱਸਿਆ ਕਿ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਘੰਟਾ ਲੇਟ ਪਹੁੰਚੀ, ਜਿਸ ਦੇ ਕਾਰਨ ਅੱਗ ਤੇ ਕਾਫੀ ਦੇਰ ਬਾਅਦ ਕੰਟਰੋਲ ਪਾਇਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਸਮੇਂ ਸਿਰ ਆ ਜਾਂਦੀ ਤਾਂ ਹੋ ਸਕਦਾ ਸੀ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ। ਫਿਲਹਾਲ ਪੀੜਤ ਪਰਿਵਾਰ ਦੇ ਵੱਲੋਂ ਇਸ ਸੰਬੰਧੀ ਕੋਈ ਵੀ ਅਜੇ ਤੱਕ ਕੁਝ ਵੀ ਬਿਆਨ ਆਪਣਾ ਨਹੀਂ ਦਿੱਤਾ ਗਿਆ ਹੈ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ ਸਵਾ ਕੁ ਛੇ ਵਜੇ ਇੱਕੋ ਦਮ ਪਟਾਕਾ ਜਿਹਾ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ। ਤੇ ਦੋ ਤਿੰਨ ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਖੜਕਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੇ ਜੀ।
ਕੀ ਨਾਮ ਦੁਕਾਨ ਦਾ ਜੀ? ਜਿਹਨਾਂ ਨੂੰ ਅੱਗ ਲੱਗੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਇਹ ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਪਹਿਲੋਂ ਮੁੜ ਕੇ?
ਤੇ ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਉਡੀਕ ਉਡੀਕ ਕੇ ਜੀ।
ਉਦੋਂ ਤੱਕ ਨੁਕਸਾਨ ਹੋ ਗਿਆ ਹੈ?
ਤਕਰੀਬਨ ਹੋ ਹੀ ਗਿਆ ਸੀ।
Aone punjabi tv ਦੇ ਲਈ ਤਰਨਤਾਰਨ ਤੋਂ ਸਾਗਰ ਅਰੋੜਾ ਦੀ ਖਾਸ ਰਿਪੋਰਟ।